KRT Foundation ਦੇ ਵੱਲੋਂ ਲਗਾਤਾਰ ਸਮਾਜ ਭਲਾਈ ਦੇ ਕੰਮ ਕੀਤੇ ਜਾਂਦੇ ਨੇ। ਜਿਲ੍ਹਾ ਪਠਾਨਕੋਟ 'ਚ ਖੇਡਾਂ ਨੂੰ ਪ੍ਰੋਤਸਾਹਿਤ ਕਰਨ ਦੇ ਲਈ ਕੁੰਵਰ ਰੋਹਿਤ ਠਾਕੁਰ, ਫਾਊਂਡਰ KRT Foundation ਅਤੇ KRT group ਦੇ ਵੱਲੋਂ ਜ਼ਿਲ੍ਹਾ ਸਿੱਖਿਆ ਵਿਭਾਗ ਦੇ ਦਫ਼ਤਰ ਵਿਖੇ ਸਪੋਰਟਸ ਸਟਾਫ, ਫਿਜ਼ੀਕਲ ਐਜੂਕੇਸ਼ਨ ਦੇ ਅਧਿਆਪਕਾਂ ਦੇ ਨਾਲ ਬੈਠਕ ਕਰਕੇ ਉਹਨਾਂ ਨੂੰ ਉਤਸ਼ਾਹਿਤ ਕੀਤਾ ਗਿਆ ਅਤੇ ਉਹਨਾਂ ਨੂੰ ਯੂਨੀਫਾਰਮ ਭੇਂਟ ਕੀਤੀਆਂ ਗਈਆਂ। KRT Foundation ਦੇ ਵੱਲੋਂ ਕੀਤੇ ਗਏ ਇਸ ਉਪਰਾਲੇ ਦੀ PA to DC Rohit Sharma, ਜ਼ਿਲ੍ਹਾ ਸਿੱਖਿਆ ਅਧਿਕਾਰੀ ਰਾਜੇਸ਼ ਕੁਮਾਰ, ਉਪ ਜ਼ਿਲ੍ਹਾ ਸਿੱਖਿਆ ਅਧਿਕਾਰੀ ਅਮਨਦੀਪ ਸਿੰਘ, ਜ਼ਿਲ੍ਹਾ ਖੇਲ ਅਫਸਰ ਅਰੁਣ ਕੁਮਾਰ, ਜ਼ਿਲ੍ਹਾ ਸਿੱਖਿਆ ਅਧਿਕਾਰੀ ਪ੍ਰਾਇਮਰੀ DG Singh ਸਮੇਤ ਸਾਰੇ ਫਿਜ਼ੀਕਲ ਐਜੂਕੇਸ਼ਨ ਦੇ ਅਧਿਆਪਕਾਂ ਦੇ ਵੱਲੋਂ ਸ਼ਲਾਘਾ ਕੀਤੀ ਗਈ। ਇਸ ਮੌਕੇ ਤੇ ਫਾਊਂਡਰ KRT group Kunwar Rohit Thakur ਨੇ ਕਿਹਾ ਕਿ ਖੇਲਾਂ ਨੂੰ ਅੱਗੇ ਵਧਾਉਣ ਦੇ ਲਈ ਜ਼ਿਲ੍ਹਾ ਸਿੱਖਿਆ ਵਿਭਾਗ ਨੂੰ ਜਿੱਥੇ ਵੀ KRT Foundation ਦੀ ਜ਼ਰੂਰਤ ਪੈਂਦੀ ਹੈ, ਉਹ ਹਮੇਸ਼ਾ ਉਹਨਾਂ ਦੇ ਨਾਲ ਖੜ੍ਹੇ ਨੇ।
ਅੱਜ ਜ਼ਿਲ੍ਹਾ ਸਿੱਖਿਆ ਅਫਸਰ ਦਫ਼ਤਰ ਪਠਾਨਕੋਟ ਵਿਖੇ ਇੱਕ ਸਪੋਰਟਸ ਦੀ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਸਾਡੇ ਇੱਕ ਸਪੈਸ਼ਲ ਗੈਸਟ ਠਾਕੁਰ ਰੋਹਿਤ ਜੀ ਆਏ ਨੇ KRT Foundation ਤੋਂ। ਉਹਨਾਂ ਦੇ ਨਾਲ ਸਾਡੇ ਰੋਹਿਤ PA to DC sir ਤੇ ਮੇਰੇ ਨਾਲ ਡਿਪਟੀ DO ਸ਼੍ਰੀ ਅਮਨ ਜੀ। ਅੱਜ ਅਸੀਂ ਇੱਕ ਇਕੱਠ ਕੀਤਾ ਪ੍ਰਮੋਟ ਕਰਨ ਲਈ ਸਪੋਰਟਸ ਨੂੰ। ਉਹਦੇ ਵਿੱਚ ਜਿਹੜੇ ਰੋਹਿਤ ਜੀ ਸਾਡੇ ਨਾਲ ਆਏ ਨੇ, ਇਹਨਾਂ ਨਾਲ ਪਹਿਲੇ ਵੀ ਮੈਂ ਇੱਕ ਦੋ ਵਾਰੀ ਮੀਟਿੰਗ ਮੇਰੀ ਹੋਈ ਹੈ। ਮੈਨੂੰ ਬਹੁਤ ਵਧੀਆ ਲੱਗਾ ਕਿ ਇਹ ਸਾਡੇ ਸਪੋਰਟਸ ਨੂੰ ਪ੍ਰਮੋਟ ਕਰਨ ਲਈ, ਖਾਸ ਕਰਕੇ ਸਾਡੇ ਸਕੂਲੀ ਬੱਚੇ ਗੌਰਮੈਂਟ ਸਕੂਲਾਂ ਦੇ, ਉਹਨਾਂ ਨੂੰ ਪ੍ਰਮੋਟ ਕਰਨ ਲਈ ਇਹਨਾਂ ਦੇ ਮਨ ਦੇ ਵਿੱਚ ਇੱਕ ਬੜਾ ਉਤਸ਼ਾਹਿਤ ਨੇ ਕਿ ਸਾਡੇ ਬੱਚੇ ਵੀ ਜਿਹੜੇ ਆ ਸਪੋਰਟਸ ਦੇ ਵਿੱਚ ਅੱਗੇ ਆਉਣ ਤੇ ਇਹ ਵੀ ਮੱਲਾਂ ਮਾਰਨ। ਠੀਕ ਹੈ, ਉਹਨਾਂ ਕੋਲ ਰਿਸੋਰਸਿਸ ਘੱਟ ਹੋ ਸਕਦੇ ਨੇ, ਪਰ ਉਹ ਬੱਚੇ ਸਾਡੇ ਬਹੁਤ ਟੈਲੈਂਟਡ ਨੇ। ਉਹਨਾਂ ਦੇ ਟੈਲੈਂਟ ਨੂੰ ਅੱਗੇ ਨਿਖਾਰਨ ਦੇ ਲਈ ਇਹ ਸਾਡੇ ਨਾਲ ਜੁੜੇ ਨੇ। ਮੈਂ ਇਹਨਾਂ ਦਾ ਬਹੁਤ ਸ਼ੁਕਰੀਆ ਕਿ ਅੱਜ ਸਾਡੇ ਕੋਲ ਆਏ ਨੇ। ਸਾਡੇ ਜਿਹੜੇ ਜਿੰਨੇ ਵੀ ਸਪੋਰਟਸ ਦੇ ਇੰਚਾਰਜਿਸ ਸੀ, ਸਾਡੇ 34 ਦੇ ਕਰੀਬ ਸਪੋਰਟਸ ਹੈ ਜਿਹੜੀਆਂ ਡਿਸਟ੍ਰਿਕਟ ਲੈਵਲ ਤੇ, ਜ਼ੋਨ ਲੈਵਲ ਤੇ ਜਿਹੜੀਆਂ ਚੱਲ ਰਹੀਆਂ, ਤੇ ਉਹਦੇ ਵਿੱਚ ਜਿਹੜੇ ਸਾਰੇ ਇੰਚਾਰਜਿਸ ਅੱਜ ਸ਼ਾਮਲ ਹੋਏ ਨੇ, ਉਹਨਾਂ ਨੂੰ ਇਹਨਾਂ ਨੇ ਮੋਟੀਵੇਟ ਕੀਤਾ ਕਿ ਕੋਈ ਵੀ ਸਪੋਰਟਸ ਦੇ ਰਿਗਾਰਡਿੰਗ, ਵੈਸੇ ਇਹ ਸੋਸ਼ਲ ਵਰਕਰ ਨੇ, ਇਹ ਸੁਸਾਇਟੀ ਲਈ ਇਹਨਾਂ ਦਾ ਯੋਗਦਾਨ ਬਹੁਤ ਜ਼ਿਆਦਾ ਹੈ। ਪਰ ਅਸੀਂ ਸਪੋਰਟਸ ਦੀ ਗੱਲ ਕਰੀਏ ਕਿ ਸਪੋਰਟਸ ਦੇ ਪ੍ਰਤੀ ਵੀ ਇਹਨਾਂ ਦਾ ਮਨ ਦੇ ਵਿੱਚ ਬਹੁਤ ਝੁਕਾਅ ਹੈ। ਇਹ ਚਾਹੁੰਦੇ ਨੇ ਕਿ ਬੱਚੇ ਜਿਹੜੇ ਅੱਗੇ ਆਉਣ। ਉਹਦੇ ਤਹਿਤ ਹੀ ਇਹਨਾਂ ਨੇ ਅੱਜ ਸਾਡੇ ਟੀਚਰ, ਜਿਹੜੇ ਸਪੋਰਟਸ ਦੇ ਟੀਚਰ ਨੇ, ਉਹਨਾਂ ਨਾਲ ਮਿਲੇ ਨੇ, ਉਹਨਾਂ ਨੂੰ ਮੋਟੀਵੇਟ ਕੀਤਾ। ਆਪਣੇ ਵੱਲੋਂ ਇੱਕ ਬਹੁਤ ਸੁੰਦਰ ਇੱਕ ਟੀ-ਸ਼ਰਟ, ਕਿਉਂਕਿ ਅਸੀਂ ਜਿਹੜੀ ਵੀ ਸਾਡੀ ਇੱਕ ਕਿਤੇ ਵੀ 15 ਅਗਸਤ ਜਾਂ 26 ਜਨਵਰੀ ਜਾਂ ਸਪੋਰਟਸ ਚਲਦੀਆਂ ਪਈਆਂ ਜ਼ੋਨ ਡਿਸਟ੍ਰਿਕਟ ਲੈਵਲ ਤੇ ਜਾਂ ਸਟੇਟ ਲੈਵਲ ਤੇ, ਉਹ ਇੱਕ ਯੂਨੀਕ ਡਰੈਸ ਕੋਡ ਜਿਹੜੀ ਹੈ ਇਹਨਾਂ ਨੇ ਸਾਨੂੰ ਪ੍ਰੋਵਾਈਡ ਕੀਤੀ ਹੈ। ਉਹਦੇ ਲਈ ਵੀ ਮੈਂ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਅੱਜ ਦਫ਼ਤਰ ਆ ਕੇ ਸਾਡੇ ਸਾਰੇ ਸਪੋਰਟਸ ਟੀਚਰਾਂ ਨੂੰ ਉਹ ਟੀ-ਸ਼ਰਟ ਦਿੱਤੀ ਹੈ। ਬਹੁਤ ਵਧੀਆ ਟੀ-ਸ਼ਰਟ ਹੈ। ਉਹ ਲੱਗਦਾ ਕਿ ਵਾਕਈ ਕਿ ਇਹ ਸਾਡੇ ਡੈਡੀਕੇਟਿਡ ਸਟਾਫ ਨੇ ਸਪੋਰਟਸ ਦੇ, ਤੇ ਮੈਨੂੰ ਉਮੀਦ ਹੈ ਕਿ ਭਵਿੱਖ ਵਿੱਚ ਵੀ ਇਹ ਸਾਡੇ ਨਾਲ ਜੁੜੇ ਰਹਿਣਗੇ, ਸਾਡੇ ਟੀਚਰਸ ਨੂੰ, ਸਾਡੇ ਸਕੂਲਾਂ ਨੂੰ, ਸਾਡੇ ਸਕੂਲ ਦੇ ਬੱਚਿਆਂ ਨੂੰ ਇੱਦਾਂ ਹੀ ਮੋਟੀਵੇਟ ਕਰਦੇ ਰਹਿਣਗੇ, ਤਾਂ ਕਿ ਦੇਖੋ, ਸੁਸਾਇਟੀ ਲਈ ਕੁਝ ਕਰਨਾ ਤੇ ਮੇਰਾ ਖਿਆਲ ਕਿ ਸਭ ਤੋਂ ਵਧੀਆ ਉਪਰਾਲਾ ਸਾਡੇ ਬੱਚੇ ਨੇ ਜਿਹੜੇ ਵੀਕਰ ਸੈਕਸ਼ਨ ਤੋਂ ਆਉਂਦੇ ਨੇ, ਤੇ ਜੇ ਇਹ ਅੱਗੇ ਆ ਗਏ ਤੇ ਮੇਰਾ ਖਿਆਲ ਕਿ ਸੁਸਾਇਟੀ ਆਪਣੇ ਆਪ ਵਧੀਆ ਹੋਗੀ। ਇਹਨਾਂ ਦੇ ਜਿਹੜੇ ਇਹਨਾਂ ਦੀ ਥਿੰਕਿੰਗ ਹੈ ਸਮਾਜ ਦੇ ਪ੍ਰਤੀ, ਉਹ ਮੈਂ ਉਹਦੀ ਜਿਹੜੀ ਸ਼ਲਾਘਾ ਕਰਦਾ ਤੇ ਇੱਕ ਵਾਰੀ ਫਿਰ ਤੋਂ ਇਹ ਸਾਡੇ ਦਫ਼ਤਰ ਆਏ ਨੇ, ਇਹਨਾਂ ਦਾ ਬਹੁਤ ਧੰਨਵਾਦੀ ਹਾਂ।
ਅੱਜ ਡਿਸਟ੍ਰਿਕਟ ਐਜੂਕੇਸ਼ਨ ਆਫਿਸ ਪਠਾਨਕੋਟ 'ਚ ਮੀਟਿੰਗ ਆਰਗੇਨਾਈਜ਼ ਕੀਤੀ ਗਈ। Basically, the main purpose was ਕਿ ਸਾਡੀ ਜਿਹੜੀ ਡਿਸਟ੍ਰਿਕਟ ਦੀ ਸਪੋਰਟਸ ਹੈ, ਉਹਨੂੰ ਕਿੱਦਾਂ ਅਸੀਂ ਪ੍ਰਮੋਟ ਕਰੀਏ। ਤੇ ਮੈਨੂੰ ਬੜਾ ਅੱਛਾ ਲੱਗਿਆ, ਡਿਸਟ੍ਰਿਕਟ ਐਜੂਕੇਸ਼ਨ ਆਫਿਸਰ ਰਾਜੇਸ਼ ਕੁਮਾਰ ਜੀ, ਸਾਡੇ ਡਿਪਟੀ DO ਸਾਹਿਬ, ਡਿਸਟ੍ਰਿਕਟ ਸਪੋਰਟਸ ਕੋਆਰਡੀਨੇਟਰ ਔਰ ਸਾਡੇ ਜਿਹੜੇ PA to DC ਹੈ ਰੋਹਿਤ ਸ਼ਰਮਾ ਜੀ, ਸਾਰੇ ਮੀਟਿੰਗ 'ਚ ਅਵੇਲੇਬਲ ਸੀਗੇ। And district education officer, DEO ਸਾਡੇ ਰਾਜੇਸ਼ ਕੁਮਾਰ ਜੀ ਨੇ ਜਿਹੜੀ ਟੀਮ ਬਿਲਡ ਕੀਤੀ ਹੈ, ਬੇਸਿਕਲੀ ਮੈਂ ਰੀਅਲੀ ਉਹਨਾਂ ਨੂੰ thanks ਵੀ ਕਰਦਾ, ਐਪਰੀਸ਼ੀਏਟ ਵੀ ਕਰਦਾ ਕਿ ਜਿੰਨਾ ਵੀ ਸਟਾਫ ਹੈ ਡਿਸਟ੍ਰਿਕਟ ਦਾ, ਸਪੋਰਟਸ ਦਾ, ਸਾਰੇ ਵੈਲ ਆਰਗੇਨਾਈਜ਼ਡ ਹੈਗੇ ਆ ਐਂਡ ਡੈਡੀਕੇਟਿਡ ਹੈਗੇ ਆ ਟੁਵਰਡਸ there job. And ਜਿੰਨਾ ਐਫਰਟ ਇਹ ਬੱਚਿਆਂ ਨੂੰ ਸਪੋਰਟਸ 'ਚ ਅੱਗੇ ਲੈ ਕੇ ਆਉਣ ਲਈ ਕਰਦੇ ਪਏ ਆ, ਉਹਨਾਂ ਦੇ ਫਿਊਚਰ ਨੂੰ ਪਾਲਿਸ਼ ਕਰਨ ਲਈ, ਉਹਨਾਂ ਨੂੰ ਫਿਊਚਰ 'ਚ ਅੱਛੀ ਓਪਰਚੁਨਿਟੀਜ਼ ਦਿਲਵਾਉਣ ਲਈ ਥਰੂ ਸਪੋਰਟਸ, ਤਾਂ ਕਿ ਬੱਚੇ ਅੱਗੇ ਜਾਣ, ਉਹਨਾਂ ਨੂੰ ਸਪੋਰਟਸ ਕੋਟਾ 'ਚ ਕਾਲਜਿਸ 'ਚ ਵੀ ਐਡਮਿਸ਼ਨ ਮਿਲਣ, ਉਹਨਾਂ ਨੂੰ ਜੌਬਸ ਵੀ ਅੱਛੀ ਓਪਰਚੁਨਿਟੀਜ਼ ਮਿਲਣ। ਔਰ ਇਹਦੇ ਲਈ ਜਿੰਨਾ ਐਫਰਟ ਕਰਦੇ ਪਏ ਆ ਵਿਦ ਲੈਸ ਇਨਫਰਾਸਟ੍ਰਕਚਰ, ਸਾਡੇ ਛੋਟੇ ਜਿਹੇ ਜ਼ਿਲ੍ਹੇ ਤੋਂ, ਜਿਹਦੇ 'ਚ ਕਾਫੀ ਹੱਦ ਤੱਕ ਜਿਹੜੇ ਹੈਗੇ ਆ ਬੱਚੇ ਦੂਰ ਦੂਰ ਪਿੰਡਾਂ ਤੋਂ ਆਉਂਦੇ ਆ, ਬੇਸਿਕ ਇਨਫਰਾਸਟ੍ਰਕਚਰ ਦੀ ਵੀ ਘਾਟ ਹੈ, ਸਟਿਲ ਆਪਣੀ ਡੈਡੀਕੇਸ਼ਨ ਨਾਲ, ਹਾਰਡ ਵਰਕ ਨਾਲ, ਇੱਕ ਅੱਛੇ ਟੀਮ ਵਰਕ ਨਾਲ ਜਿਹੜਾ ਇਹ ਬੱਚਿਆਂ ਨੂੰ ਸਪੋਰਟ ਕਰਦੇ ਪਏ ਆ, it's really appreciable. ਇਹਨਾਂ ਦਾ ਐਫਰਟ ਹੈਗਾ ਜਿਹੜਾ, ਮੈਂ ਰੀਅਲੀ ਉਹਦੀ ਰਿਸਪੈਕਟ ਵੀ ਕਰਦਾ। ਐਂਡ ਫਿਊਚਰ ਦੇ ਵਿੱਚ ਸਾਡੀ KRT Foundation ਵੱਲੋਂ ਜੋ ਵੀ ਪੋਸੀਬਲ ਸਪੋਰਟ ਹੈ ਬੱਚਿਆਂ ਨੂੰ, ਬੇਸਿਕਲੀ ਹੈਲਥ ਦਾ, ਉਹਨਾਂ ਦਾ ਮੈਂਟਲ ਹੈਲਥ ਸਹੀ ਰੱਖਣ ਵਾਸਤੇ, ਉਹਨਾਂ ਨੂੰ ਮੋਟੀਵੇਟ ਰੱਖਣ ਵਾਸਤੇ, ਸਪੋਰਟਸ ਅੱਗੇ ਲੈ ਕੇ ਜਾਣ ਵਾਸਤੇ, we are there to support and we are available always. Thank you very much. Thanks a lot.
ਹਾਂਜੀ, ਅੱਜ ਸਾਡੇ ਨਾਲ KRT Foundation ਤੋਂ ਠਾਕੁਰ ਰੋਹਿਤ ਜੀ ਜੁੜੇ ਹੋਏ ਨੇ। ਉਹ ਵਿਸ਼ੇਸ਼ ਤੌਰ ਤੇ ਸਾਡੇ ਕੋਲ ਆਏ ਨੇ ਸਾਡੇ ਫਿਜ਼ੀਕਲ ਐਜੂਕੇਸ਼ਨ ਅਧਿਆਪਕਾਂ ਨੂੰ ਮੋਟੀਵੇਟ ਕਰਨ ਦੇ ਲਈ। ਸੋ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹ ਸਾਡੇ ਜ਼ਿਲ੍ਹੇ ਦੇ ਵਿੱਚ ਸਪੋਰਟਸ ਨੂੰ, ਸੁਸਾਇਟੀ ਨੂੰ ਜੋ ਉਹਨਾਂ ਦਾ ਬਣਦਾ ਯੋਗਦਾਨ ਹੈ, ਉਹ ਸਪੋਰਟ ਕਰ ਰਹੇ ਆ। ਸੋ ਅੱਜ ਉਹਨਾਂ ਨੇ ਟੀ-ਸ਼ਰਟਸ ਸਾਡੇ ਫਿਜ਼ੀਕਲ ਐਜੂਕੇਸ਼ਨ ਅਧਿਆਪਕਾਂ ਨੂੰ ਆਪਣੀ ਫਾਊਂਡੇਸ਼ਨ ਵੱਲੋਂ ਦਿੱਤੀਆਂ ਨੇ। ਸੋ ਅਸੀਂ ਆਪਣੇ ਪੂਰੇ ਫਿਜ਼ੀਕਲ ਐਜੂਕੇਸ਼ਨ ਅਧਿਆਪਕਾਂ ਵੱਲੋਂ ਤੇ ਆਪਣੇ ਪੂਰਾ ਜ਼ਿਲ੍ਹਾ ਦਫ਼ਤਰ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਉਹ ਭਵਿੱਖ ਵਿੱਚ ਵੀ ਇਸੇ ਤਰ੍ਹਾਂ ਸਾਡੇ ਬੱਚਿਆਂ ਦੇ ਲਈ ਵੀ ਇਸੇ ਤਰ੍ਹਾਂ ਯੋਗਦਾਨ ਜਿਹੜਾ ਹੈ ਉਹ ਕਰਦੇ ਰਹਿਣਗੇ ਤੇ ਸਾਡੇ ਬੱਚਿਆਂ ਨੂੰ ਆਪਣੇ ਫੀਲਡ ਦੇ ਵਿੱਚ, ਚਾਹੇ ਉਹ ਸਪੋਰਟਸ ਹੈ, ਚਾਹੇ ਐਜੂਕੇਸ਼ਨ ਹੈ, ਉਹਦੇ ਵਿੱਚ ਪ੍ਰਮੋਟ ਕਰਨ ਦੇ ਲਈ ਉਹ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹਿਣਗੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਤੇ ਅੱਜ ਜ਼ਿਲ੍ਹਾ ਸਿੱਖਿਆ ਦਫ਼ਤਰ ਵਿਖੇ ਰਿਸਪੈਕਟਡ ਕੁੰਵਰ ਰੋਹਿਤ ਠਾਕੁਰ ਜੀ, KRT foundation ਦੇ ਫਾਊਂਡਰ ਔਰ ਗਰੁੱਪਸ ਦੇ, ਅੱਜ ਉਹਨਾਂ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਜਿਹੜਾ ਕਿ ਫਿਜ਼ੀਕਲ ਐਜੂਕੇਸ਼ਨ ਦੇ ਸਾਡੇ ਟੀਚਰਸ ਹੈ, ਉਹਨਾਂ ਨੂੰ ਫੀਲ ਪ੍ਰਾਊਡ ਕਰਾਇਆ ਹੈ। ਇੱਕ ਉਹਨਾਂ ਨੇ ਟੀ-ਸ਼ਰਟ ਜਿਹੜੀ ਸਪਾਂਸਰ ਕੀਤੀ ਹੈ ਤੇ ਅਸੀਂ ਜਿਹੜਾ ਕਲੱਬ ਨੂੰ, ਜਿਹੜਾ ਗਰੁੱਪ ਹੈ KRT, ਉਹਨਾਂ ਨੂੰ ਆਪਾਂ ਵਿਸ਼ਵਾਸ ਦਿਲਾਉਂਦੇ ਹਾਂ ਕਿ ਸਾਡੇ ਜਿਹੜੇ ਟੀਚਰਸ ਹੈਗੇ ਆ ਸਪੋਰਟਸ ਦੇ, ਉਹ ਵੱਧ ਤੋਂ ਵੱਧ ਵਧੀਆ ਕੰਮ ਕਰਨਗੇ। ਔਰ ਇਸ ਤੋਂ ਨਾਲ ਹੀ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਠਾਕੁਰ ਰੋਹਿਤ ਜੀ ਨੇ ਵੱਖ-ਵੱਖ ਸਕੂਲਾਂ 'ਚ ਉਹਨਾਂ ਨੂੰ ਵਿਜ਼ਿਟ ਵੀ ਕੀਤਾ ਹੈ ਔਰ ਉਹਨਾਂ ਨੇ ਐਜੂਕੇਸ਼ਨ ਜਿਹੜੇ ਅਸੀਂ ਸਪੋਰਟਸ ਕਰਾ ਰਹੇ ਹਾਂ ਜ਼ਿਲ੍ਹਾ ਲੈਵਲ, ਉਹਨਾਂ ਨੇ ਉਹਦਾ ਲੈਵਲ ਵੀ ਦੇਖਿਆ ਕਿ ਕਾਫੀ ਅੱਛਾ ਹੈਗਾ ਔਰ ਕਾਫੀ ਪ੍ਰੇਜ਼ ਕੀਤੀ ਉਹਨਾਂ ਨੇ ਡਿਸਟ੍ਰਿਕਟ ਸਾਡੇ ਐਜੂਕੇਸ਼ਨ ਦੀ ਔਰ ਪਲੱਸ ਆਫੀਸਰ ਦੀ ਔਰ ਡਿਪਟੀ DO sir ਦੀ। ਜਿਹੜਾ ਸਪੋਰਟਸ ਦਾ ਲੈਵਲ ਕਾਫੀ ਉੱਚਾ ਜਿਹੜਾ ਸਪੋਰਟਸ ਨੂੰ ਚੁੱਕਿਆ ਜਾ ਰਿਹਾ। ਔਰ ਉਹਨਾਂ ਨੇ ਇਹ ਵੀ ਬੜੀ ਪ੍ਰੇਜ਼ ਕੀਤੀ ਹੈ ਡਿਪਾਰਟਮੈਂਟ ਦੀ, ਕਿ ਬੱਚੇ ਜਿਹੜੇ ਸਟੇਟ ਲੈਵਲ ਤੇ ਮੱਲਾਂ ਮਾਰੀਆਂ, ਨਾਲ ਨੈਸ਼ਨਲ ਪੱਧਰ ਤੇ ਵੀ। ਔਰ ਉਹਨਾਂ ਨੇ ਕਿਹਾ ਕਿ ਹਮੇਸ਼ਾ ਹੀ ਸਾਡੇ ਕੋਲ ਜਿਹੜੀ ਸਪੋਰਟ ਰਹੇਗੀ ਸਪੋਰਟਸ ਦੀ। ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਨਾਲ ਹੀ ਰੋਹਿਤ ਜੀ ਜਿਹੜੇ PA to DC ਹੈਗੇ ਆ, ਉਹਨਾਂ ਦਾ ਬੜੀ ਹੀ thanks ਕਰਦਾ ਕਿ ਉਹਨਾਂ ਨੇ ਜਿਹੜਾ ਰੋਹਿਤ ਸਰ ਨਾਲ ਸਾਨੂੰ ਮਿਲਾਇਆ ਔਰ ਇਹ ਜਿਹੜਾ ਅੱਜ ਜਿਹੜਾ ਫੰਕਸ਼ਨ ਅਰੇਂਜ ਹੋਇਆ ਹੈ ਔਰ ਟੀਚਰਸ ਬੜੇ ਮੋਟੀਵੇਟ ਫੀਲ ਪ੍ਰਾਊਡ ਕਰ ਰਹੇ ਆ, ਉਹਦੇ ਵਾਸਤੇ ਰੋਹਿਤ ਠਾਕੁਰ ਜੀ ਦਾ ਬਹੁਤ ਬਹੁਤ ਧੰਨਵਾਦ।
Lucky Saroj, KRT News Network.
One of the premium and prestigious professional institutes, providing a wide range of professional courses with 100% placement assistance. We are Sri Sai Group of Institutes.